ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦੇ? ਆਸ ਕਰ ਸਾਰੇ ਠੀਕ ਹੋਵੋਗੇ। ਆਪਾਂ ਲੈ ਗਏ ਜੀ ਨੌਂ ਜੂਨ ਦੋ ਹਜ਼ਾਰ ਪੱਚੀ ਦੀਆਂ ਬਾਜੀ ਨਤੀਜੇ। ਜੇ ਕਿਸੇ ਵੀਰ ਨੇ ਅਪਡੇਟ ਸੈਂਡ ਕਰਨੀ ਹੋਵੇ ਤਾਂ ਹੇਠ ਆਪਣਾ ਨੰਬਰ ਚੱਲੀ ਜਾਂਦਾ, ਇਸ ਨੰਬਰ 'ਤੇ WhatsApp ਕਰ ਸਕਦੇ ਆ ਜੀ। ਹਾਂਜੀ, ਪਿੰਡ ਆ ਗਿਆ ਜੀ ਤਖਾਣਵੱਧ, ਜ਼ਿਲ੍ਹਾ ਆ ਗਿਆ ਜੀ ਮੋਗਾ। ਨੌਂ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ ਆ। ਅਠਾਹਠ ਕਬੂਤਰ ਉੱਡੇ ਸੀਗੇ ਜੀ, ਬਿਆਲੀ ਸੌ ਮੁੱਢ ਨੂੰ, ਚਾਰ ਵੱਜ ਕੇ ਪੰਜਾਹ ਮਿੰਟ 'ਤੇ ਬਾਜੀ ਨਿਬੜੀ। ਅੱਠਾਂ ਕਬੂਤਰਾਂ 'ਚ ਬਾਜੀ ਹੋ ਗਈ ਸੀਗੀ ਸਾਂਝੀ। ਪ੍ਰਦੀਪ ਰੌਂਤਾ ਮੋਟਰਸਾਈਕਲ ਪਲੱਸ ਸਾਂਝੀ, ਤਲਵਿੰਦਰ ਚੌਂਕੀ ਮਾਨ ਤੇ ਜੀਤਾ ਚੰਨਵਾਲ। ਦੂਜਾ ਨੰਬਰ ਬਣਾਇਆ ਚੀਨਾ ਮਾਨਸਾ ਫਰਿੱਜ ਪਲੱਸ ਸਾਂਝੀ। ਤੀਜਾ ਨੰਬਰ ਬਣਾਇਆ ਜੀ ਗੋਲੂ ਗੋਂਦਵਾਲ ਕੂਲਰ ਪਲੱਸ ਸਾਂਝੀ। ਫਿਰ ਆ ਗਿਆ ਜੀ ਫੌਜੀ ਦੋਧਰ ਸਾਂਝੀ, ਕੀਪਾ ਮਹਿਣਾ ਸਾਂਝੀ, ਯੁਵਰਾਜ ਟਹਿਣਾ ਸਾਂਝੀ, ਕਾਲਾ ਰੌਂਤਾ ਸਾਂਝੀ ਜੀ ਅਤੇ ਗੁਰਮੀਤ ਨੰਗਲ ਜੀ ਸਾਂਝੀ। ਇਹਨਾਂ ਅੱਠਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ ਜੀ। ਅਤੇ ਇਸ ਤੋਂ ਬਾਅਦ ਆ ਗਿਆ ਜੀ ਪਿੰਡ ਚੁੱਗਾ, ਜ਼ਿਲ੍ਹਾ ਆ ਗਿਆ ਜੀ ਮੋਗਾ। ਨੌਂ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ ਹੈ। ਇੱਕ ਸੌ ਚਾਰ ਕਬੂਤਰ ਉੱਡੇ ਸੀਗੇ, ਬੱਤੀ ਸੌ ਮੁੱਢ ਨੂੰ, ਚਾਰ ਵੱਜ ਕੇ ਪਚਵੰਜਾ ਮਿੰਟ 'ਤੇ ਬਾਜੀ ਨਿਬੜੀ ਜੀ। ਪੰਜਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ। ਜਸ਼ਨ ਨਵਾਂ ਕਿਲਾ ਫਰਿੱਜ ਪਲੱਸ ਸਾਂਝੀ, ਜੋਤ ਗਿੱਲ ਸੇਵਕ ਚੰਦ ਬਾਜਾ ਕੂਲਰ ਪਲੱਸ ਸਾਂਝੀ, ਕਸ਼ਮੀਰੀ ਹਰੀਏ ਵਾਲਾ ਫਰਾਟਾ ਪਲੱਸ ਸਾਂਝੀ, ਚਾਨਣ ਮਨਸੂਰਵਾਲ ਪੱਖਾ ਪਲੱਸ ਸਾਂਝੀ। ਪੰਜਵਾਂ ਨੰਬਰ ਬਣਾਇਆ ਜੀ ਅਰਸ਼ ਰਾਊਕੇ ਕੱਪ ਪਲੱਸ ਸਾਂਝੀ। ਪੰਜਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ ਜੀ ਇੱਥੇ। ਫਿਰ ਆ ਗਿਆ ਜੀ ਪਿੰਡ ਜਰਗ, ਜ਼ਿਲ੍ਹਾ ਆ ਗਿਆ ਜੀ ਲੁਧਿਆਣਾ। ਨੌਂ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ, ਇੱਕ ਸੌ ਅਠਾਹਠ ਕਬੂਤਰ ਉੱਡੇ ਸੀ, ਬੱਤੀ ਸੌ ਮੁੱਢ ਨੂੰ, ਪੰਜ ਵੱਜ ਕੇ ਦਸ ਮਿੰਟ 'ਤੇ ਬਾਜੀ ਨਿਬੜੀ ਜੀ। ਛੇਆਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ ਜੀ। ਪ੍ਰਿੰਸੀਪਲ ਜੰਡੀ ਮੋਟਰਸਾਈਕਲ। ਦੂਜਾ ਨੰਬਰ ਬਣਾਈ ਸੰਤ ਮਾਮੂਪੁਰ ਫਰਿੱਜ ਪਲੱਸ ਸਾਂਝੀ। ਤੀਜਾ ਨੰਬਰ ਬਣਾਇਆ ਜਸਕਰਨ ਜਰਗੜੀ ਕੂਲਰ ਪਲੱਸ ਸਾਂਝੀ ਅਤੇ ਚੌਥਾ ਨੰਬਰ ਗੋਰਖੀ ਫੈਜ਼ਗੜ੍ਹ ਫਰਾਟਾ ਪੱਖਾ ਪਲੱਸ ਸਾਂਝੀ। ਪੰਜਵਾਂ ਨੰਬਰ ਬਣਾਇਆ ਜੀ ਰੰਗੀ ਪਾਇਲ ਪੱਖਾ, ਰਾਜਵੀਰ ਸਿਉੜਾ ਕੱਪ ਪਲੱਸ ਸਾਂਝੀ, ਅਮਰ ਰੌਣੀ ਕੱਪ ਪਲੱਸ ਸਾਂਝੀ। ਪੰਜਵਾਂ ਨੰਬਰ ਜਿਹੜਾ ਸੀਗਾ ਜੀ ਰੰਗੀ ਪਾਇਲ, ਇਹਦੀ ਕਿਸੇ ਨਾਲ ਸਾਂਝੀ ਨਹੀਂ ਹੋਈ ਸੀ ਜੀ ਅਤੇ ਇਸ ਕਰਕੇ ਕੱਪ ਜੇ ਪੱਖੇ ਦੇ ਜੇਤੂ ਰਿਹਾ ਜੀ। ਬਾਕੀ ਛੇਆਂ ਕਬੂਤਰਾਂ ਦੀ ਬਾਜੀ ਸਾਂਝੀ ਸੀਗੀ। ਪਿੰਡ ਮੇਹਰ ਸਿੰਘ ਵਾਲਾ, ਅੱਠ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ, ਇੱਕ ਸੌ ਵੀਹ ਉੱਡੇ ਸੀਗੇ, ਬਾਈ ਸੌ ਮੁੱਢ ਨੂੰ, ਛੇ ਪੰਤਾਲੀ 'ਤੇ ਬਾਜੀ ਨਿਬੜੀ। ਅਮਨਾ ਕਾਲੇ ਕੇ ਫਰਿੱਜ ਦਾ ਜੇਤੂ ਜੀ। ਗੋਰੀ ਭੱਬਾ ਲੱਡਾ ਵਾਸ਼ਿੰਗ ਮਸ਼ੀਨ ਪਲੱਸ ਪੱਖਾ ਵਾਧੇ ਵਾਲਾ। ਤੀਜਾ ਨੰਬਰ ਬਣੀ ਪੀਤਾ ਮਨਸੂਰਵਾਲ ਕੂਲਰ ਦੇ ਜੇਤੂ। ਚੌਥਾ ਨੰਬਰ ਬਣਾਇਆ ਜੀ ਕਰਨ ਬਰਗਾੜੀ ਪੱਖੇ ਦਾ ਜੇਤੂ ਅਤੇ ਪੰਜਵਾਂ ਨੰਬਰ ਬਣਾਇਆ ਜੀ ਫੌਜੀ ਪੜਾਣਾ ਕੱਪ ਦਾ ਜੇਤੂ ਜੀ। ਪੰਜ ਨਾਮ ਸੀਗੇ ਜਿਨ੍ਹਾਂ 'ਚ ਅਤੇ ਵਾਧੇ ਵਾਲਾ ਪੱਖਾ ਜਿੱਤਿਆ ਜੀ ਗੋਰੀ ਭੱਬਾ ਲੰਡਾ ਨੇ। ਫਿਰ ਆ ਗਿਆ ਜੀ ਪਿੰਡ ਸ਼ੇਖਪੁਰਾ, ਨੌਂ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ ਹੈ, ਬਾਈ ਸੌ ਮੁੱਢ ਨੂੰ ਜੀ, ਸੱਤਰ ਕਬੂਤਰ ਉੱਡੇ ਸੀਗੇ, ਦੋ ਵੱਜ ਕੇ ਪਚਵੰਜਾ ਮਿੰਟ 'ਤੇ ਬਾਜੀ ਨਿਬੜੀ ਜੀ। ਤਿੰਨਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ ਜੀ।
ਕਪੂਰਾ ਬਹਿਣੀ ਵਾਲਾ, ਜੋਤ ਰਾਮਪੁਰਾ ਤੇ ਨਿੱਕਾ ਭੈਣੀ ਜੀ। ਇਹਨਾਂ ਤਿੰਨਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਦੋ ਇੱਥੇ ਪੱਕੇ ਸੀ, ਪੱਖੇ ਸੀਗੇ ਜੀ ਤੇ ਇੱਕ ਕੱਪ ਸੀਗਾ ਕੱਪ, ਤੇ ਆਪਾਂ ਨੂੰ ਪੂਰੀ ਅਪਡੇਟ ਨਹੀਂ ਮਿਲੇਗੀ ਕਿਹਨੂੰ ਗਏ ਉਹ। ਤੇ ਇਸ ਤੋਂ ਬਾਅਦ ਬਾਜੀ ਆ ਗਈ ਜੀ ਪਿੰਡ ਰੂਪਾ ਪੱਤੀ ਰਾਏਕੋਟ, ਅੱਠ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ, ਇੱਕ ਸੌ ਉਣੰਜਾ ਉੱਡੇ ਸੀਗੇ ਜੀ, ਬੱਤੀ ਸੌ ਮੁੱਢ ਨੂੰ, ਚਾਰ ਵੱਜ ਕੇ ਪੰਦਰਾਂ ਮਿੰਟ ਤੇ ਬਾਜੀ ਨਿਬੜੀ ਜੀ। ਅੰਮ੍ਰਿਤ ਸੋਈਆਂ ਨਿੱਕਾ ਸਿੰਧਵਾ ਮੋਟਰਸਾਈਕਲ ਦਾ ਜੇਤੂ, ਜੀਤ ਦੁਬਈ ਪੱਖੇ ਦਾ ਜੇਤੂ ਜੀ, ਤੇ ਤੀਜਾ ਨੰਬਰ ਬਣਾਇਆ ਜੀ ਜੰਟਾ ਮਲੇਸ਼ੀਆ ਕੱਪ ਦਾ ਜੇਤੂ। ਇਹ ਅੱਠ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ ਹੈ ਜੀ। ਇਸ ਤੋਂ ਬਾਅਦ ਬਾਜੀ ਆ ਗਈ ਜੀ ਪਿੰਡ ਰਮਾਣਾ, ਜ਼ਿਲ੍ਹਾ ਹੈਗਾ ਜੀ ਫਰੀਦਕੋਟ, ਨੌ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ, ਇੱਕ ਸੌ ਸਤਾਈ ਕਬੂਤਰ ਉੱਡੇ ਸੀਗੇ, ਬੱਤੀ ਸੌ ਮੱਢ ਨੂੰ, ਚਾਰ ਵਜੇ ਬਾਜੀ ਨਿਬੜੀ ਜੀ। ਯਾਸ ਬਾਗਾ ਪੁਰਾਣਾ ਫਰਿੱਜ ਦਾ ਜੇਤੂ ਸੰਦੀਪ ਨੱਥੂ ਕੋ, ਤੇਜ ਘਣੀਆਂ ਐਲ ਸੀ ਡੀ ਜੇਤੂ ਦੂਜਾ ਨੰਬਰ ਬਣਾਇਆ ਜੀ। ਤੀਜਾ ਨੰਬਰ ਬਣਾਇਆ ਜੀ ਕਮਲ ਰਾਜ ਵਾਲਾ ਕੂਲਰ ਦਾ ਜੇਤੂ, ਤੇ ਚੌਥਾ ਨੰਬਰ ਬਣਾਇਆ ਜੀ ਤੇਜ ਜੰਡ ਵਾਲਾ ਕੱਪ ਦਾ ਜੇਤੂ ਜੀ। ਇਸ ਤੋਂ ਬਾਅਦ ਬਾਜੀ ਆ ਗਈ ਜੀ ਰੂੜੀ ਵਾਲਾ, ਪਿੰਡ ਹੈਗਾ ਜੀ ਰੂੜੀ ਵਾਲਾ, ਤਰਨ ਤਾਰਨ, ਅੱਠ ਜੂਨ ਦੀ ਬਾਜੀ ਦੋ ਹਜ਼ਾਰ ਪੱਚੀ ਦੀ, ਤਰਵੰਜਾ ਕਬੂਤਰ ਉਡੇ ਸੀ, ਬਾਈ ਸੌ ਮੁੱਢ ਨੂੰ, ਪੰਜ ਵੱਜ ਕੇ ਤੀਹ ਮਿੰਟ ਤੇ ਬਾਜੀ ਨਿਬੜੀ। ਅਨੰਤਵੀਰ ਠੱਠੀਆਂ ਏਸੀ ਦਾ ਜੇਤੂ। ਦੂਜਾ ਨੰਬਰ ਬਣਾਇਆ ਜੀ ਕਾਲਾ ਕਰਮੂ ਵਾਲਾ ਫਰਿੱਜ ਦਾ ਜੇਤੂ, ਤੇ ਤੀਜਾ ਨੰਬਰ ਬਣਾਇਆ ਜੀ ਕਾਕੂ ਜਾਮਾ ਰਾਏ ਜੀ ਐਲ ਸੀ ਡੀ ਦਾ ਜੇਤੂ। ਤਿੰਨ ਨਾਮ ਸੀਗੇ ਜੀ, ਅੱਠ ਜੂਨ ਦੀ ਬਾਜੀ ਇਹ। ਵੀਡੀਓ ਨੂੰ ਐਂਡ ਤੱਕ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਕਿ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ, ਧੰਨਵਾਦ।